ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਟੌਪ ਕਲਾਸ ਗੱਬਣ ਵੈੜ ਆ ਗਈ ਆ, ਤੋਕੜ ਗੱਬਣ ਆ ਗਈਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਕੀ ਹਾਲ ਚਾਲ?
ਵਧੀਆ ਜੀ, ਕਿਰਪਾ ਗੁਰੂ ਰਾਮਦਾਸ ਜੀ ਜੀ।
ਵਧੀਆ ਬਾਈ। ਹਾਂ ਵਧੀਆ ਵੀਰ ਜੀ, ਵਧੀਆ।
ਹੋਰ ਸੁਣਾਓ?
ਆਪਣਾ ਨਾਮ ਦੱਸ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਵੀਰ ਜੀ।
ਠੀਕ ਹੈ ਜੀ। ਆਪਣਾ ਚੰਗੀਆਂ ਆ ਗਈਆਂ ਵੈੜਾਂ, ਤੋਕੜ ਗੱਬਣ ਆ ਗਈਆਂ।
ਬਹੁਤ ਟੌਪ ਦੀਆਂ ਵਹਿੜਾਂ ਵੀਰ ਜੀ, ਤੇਈ ਚੌਵੀ ਕਿਲੋ ਵਾਲੀ ਤੋਕੜ ਗੱਭਣ ਵੱਛੀ,
ਅੱਛਾ ਜੀ,
ਤੇਈ ਚੌਵੀ ਕਿਲੋ ਵਾਲੀ ਢੁੱਕੀ ਵੱਛੀ ਤੇ ਇੱਕ ਤੋਕੜ ਵੱਛੀ ਆ, ਤੀਹ ਤਰੀਕ ਦਾ ਟੀਕਾ ਲੱਗਾ ਉਹਨੂੰ ਤੇ ਦੁੱਧ ਐ ਵਾਲੇ ਛੇ ਕਿਲੋ ਤੇ ਮੁੱਲ ਸਿਰਫ ਇੰਨੇ ਇੰਨੇ, ਜਿਹੜਾ ਲੋਕੀ ਲੱਖ ਮੰਗਣਗੇ ਅਸੀਂ ਅੱਧ ਕਰ ਦਾਂਗੇ ਉਹਦਾ।
ਬਿਲਕੁਲ ਠੀਕ ਹੈ। ਅੱਛਾ ਜੀ, ਠੀਕ ਹੈ ਜੀ। ਤੇ ਆਪਾਂ ਹਾਂਜੀ ਬਿਲਕੁਲ, ਤੁਹਾਡਾ ਰੇਟ ਉਦਾਂ ਵੀਰ ਜੀ ਜਾਇਜ਼ ਹੁੰਦਾ ਜੀ ਬੜਾ।
ਜੈ ਜੈ ਤੁਰ ਫਿਰ ਕੇ ਵੀਰ ਜੀ ਮਾਲ ਲੈਣਾ ਹੁੰਦਾ ਘਰ ਵਾਲੇ ਕੋ ਕੜੂ ਕੋ ਮਾਲ ਲਿਆ ਕਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਰੇਟ ਤੁਹਾਡਾ ਬਿਲਕੁਲ ਜਾਇਜ਼ ਹੁੰਦਾ ਆ, ਪਸ਼ੂ ਸਾਫ ਸੁਥਰਾ ਹੁੰਦਾ।
ਠੀਕ ਹੈ। ਹਾਂਜੀ ਹਾਂਜੀ
ਠੀਕ ਹੈ ਜੀ, ਕਰੀਏ ਸ਼ੁਰੂ ਗੱਭਣ ਤੋਂ ਕਰੀਏ ਵੀਰ ਜੀ?
ਹਾਂਜੀ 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 ਵੀਰ ਜੀ, ਗੱਭਣ ਤੋਂ ਕਰ ਲਓ।
ਠੀਕ ਹੈ, ਕਿੰਨੇ ਦਿਨ ਬਾਕੀ ਵੀਰ ਜੀ ਇਹਦੇ?
ਇਹ ਵੀਰ ਜੀ ਤਿਆਰ ਹੀ ਆ ਕਿ ਦੋ ਚਾਰ ਦਿਨ ਲੈ ਗਈ, ਹੋਰ ਇੰਨੀ ਬਣ ਜਾਏਗੀ ਵੱਛੀ, ਬੱਦਰ ਉੱਧਰ ਬਹੁਤ ਆ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਵੇਖੋ ਵੀਰ ਜੀ, ਚੈੱਕ ਕਰੋ ਵੀਰ ਜੀ, ਥਣ ਕਿਹੜਾ ਲੱਗਿਆ?
ਇਹ ਕਲਾਵੇ ਵਾਲਾ ਥਣ ਵੀਰ ਜੀ, ਕਲਾਵੇ ਵਾਲਾ ਥਣ ਵੇਖੋ, ਨਾੜਾਂ ਦਿਖਾਓ, ਨਾੜਾਂ
ਕਲਾਵੇ ਵਾਲਾ, ਉਹ ਮਰੱਠੀ। ਬਿਲਕੁਲ ਜੀ, ਵੇਖੋ ਜੀ, ਚੈੱਕ ਕਰੋ ਵੀਰ ਜੀ।
ਵੇਖੋ, ਨਾੜਾਂ ਕੀ ਲੱਗੀਆਂ ਬਹਾਨੇ ਤੇ। ਪਹਿਲੇ ਸੂਏ ਕੱਢਿਆ ਵੱਛੀ ਨੇ ਅਠਾਰਾਂ ਉੱਨੀ ਕਿਲੋ ਦੁੱਧ, ਦੂਸਰਾ ਸੂਆ ਵੀਰ ਜੀ ਵੱਛੀ ਤੇ ਵੱਛੀ ਦੇ ਦੇਣੀ ਸਿਰਫ ਇੰਨੇ ਕੇ ਰੇਟ ਦੀ।
ਅੱਛਾ ਜੀ, ਅੱਛਾ ਜੀ, ਛੋਟੇ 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 ਹੈਂ।
ਲੋਕੀ ਲੱਖ ਮੰਗਣਗੇ, ਇਹਦਾ ਪਤਾ ਨਹੀਂ ਕੀ ਹੋ ਜਾਣਾ।
ਤੇ ਥਣ ਵੇਖੋ ਵੀਰ ਜੀ ਕਿਹੜਾ ਲੱਗਾ, ਮਰੱਠੀ ਥਣ ਦੱਸਿਆ ਤੁਸੀਂ, ਮਰੱਠੀ ਥਣ।
ਕਲਾਵੇ ਵਾਲਾ ਤੇ ਮਲੱਠੀ ਵਾਲਾ ਥਣ ਹੈ, ਮਰੱਠੀ ਥਣ ਹੈ ਇਹ, ਮਾਝੇ ਦਾ ਮਰੱਠੀ ਥਣ ਵੀਰ ਜੀ, ਵੇਖੋ ਥਣ।
ਓ ਤੁਹਾਡਾ ਭਲਾ ਜੀ। ਬਿਲਕੁਲ ਵੀਰ ਜੀ, ਵੇਖੋ ਜੀ, ਮਰੱਠੀ ਥਣ ਦੀ ਆ ਗਈ ਆ ਜੀ, ਟੌਪ ਕਲਾਸ ਦੀ।
ਹਾਂਜੀ ਹਾਂਜੀ, ਆ ਮਾੜੀ ਜੀ ਭਾਲੇ, ਬਾਕੀ ਪੋਲੀ ਵੱਛੀ ਬਹੁਤ ਆ, ਮਾੜੀ ਜੀ ਭਾਲੇ ਹੀ ਫਿਰਦੀ ਆ ਇੱਕ ਬੰਨੇ ਬਾਕੀ।
ਬਿਲਕੁਲ ਜੀ। ਵੇਖੋ ਵੀਰ ਜੀ, ਤੋਹਫਾ ਹੀ ਲੈ ਕੇ ਆ ਗਿਆ ਵੀਰ। ਖੋਲੋ ਵੀਰ ਜੀ, ਖੋਲੋ।
ਲਓ ਜੀ, ਲਓ ਲਓ
ਵੇਖੋ ਜੀ, ਮਰੱਠੀ ਥਣ ਦੀ ਆ ਗਈ ਆ ਵੈੜ, ਚੰਗਾ ਟੌਪ ਕਲਾਸ ਥਣ ਲੱਗਿਆ ਜੀ। ਕਿਆ ਬਾਤਾਂ ਜੀ। ਦੁੱਧ ਦਾ ਰਿਕਾਰਡ ਵੀਰ ਚੰਗਾ ਰਹੂ ਇਹਦਾ ਵੈੜ ਦਾ?
ਲਓ ਵੀਰ ਜੀ,
ਦੁੱਧ ਦਾ ਰਿਕਾਰਡ ਕਿੰਨਾ ਕੱਢੂ?
ਦੁੱਧ ਵੀਰ ਜੀ ਕਹਦੇ ਕਿ ਤੇਈ ਚੌਵੀ ਕਿਲੋ ਅਰਕਾਂ ਤੇ ਮੇਰੇ ਹਿਸਾਬ ਨਾਲ ਬਾਈ ਤੇਈ ਕਿਲੋ ਤਾਂ ਨਹੀਂ ਮਰਦੀ।
ਚੰਗੀ ਵੈੜ ਆ ਗਈ, ਚੰਗੀ ਵੈੜ ਆ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਵੇਖੋ ਵੀਰ ਜੀ, ਚੰਗੀ ਵੈੜ ਆ ਗਈ ਆ, ਰੰਗਬਾਜ ਆ ਗਈ ਆ, ਚੰਗੀ ਆ ਜੀ। ਦੁੱਧ ਦਾ ਰਿਕਾਰਡ ਵੀ ਵੀਰ ਕਹਿੰਦਾ ਚੰਗਾ ਕੱਢੂਗੀ। ਬਾਕੀ ਚਲੋ ਗਰਮੀ ਆ, ਤੁਸੀਂ ਆਪਣਾ ਹਿਸਾਬ ਹੀ ਲਾਓ, ਹਨਾ ਜੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਵੈੜ ਦੇ ਹਿਸਾਬ ਨਾਲ ਥਣ ਥੁਣ ਬਹੁਤ ਵਧੀਆ ਲੱਗਿਆ ਜੀ।
ਕੱਦ ਵੇਖੋ ਕਿੱਡਾ ਵੱਛੀ ਦਾ।
ਬਿਲਕੁਲ ਵੀਰ ਜੀ, ਕੱਦ ਕਾਠ ਵਧੀਆ ਆ, ਲੰਮੀ ਬੇਲ ਆ, ਲੰਮੀ। ਇਹ ਤੋਰੋ ਵੀਰ ਜੀ, ਮਾੜੀ ਤੋਰੋ, ਇੱਕ ਤੋਰਾ ਹੋਰ ਵਿਖਾਓ।
ਲਓ ਲਓ ਜੀ, ਥੋੜੀ ਨਾ ਖੁੱਲੀਆਂ ਛੱਡੀਆਂ ਸੀ ਉਹਨਾਂ ਨੇ, ਰਸੇ ਜਦੋਂ ਕਰਦੀ ਔਲ ਮਾੜੀ ਜੀ,
ਹਾਂਜੀ ਠੀਕ ਹੈ। ਵੇਖੋ ਵੀਰ ਜੀ, ਚੰਗੀ ਵੈੜ ਆ ਗਈ ਆ ਜੀ, ਲੇਵੇ ਲੂਵੇ ਦੀ ਬਹੁਤ ਸਾਫ਼ ਆ, ਭਲਾਂ 'ਚ ਆਈ ਆ, ਕੁਝ ਭਲਾਂ ਪਈਆਂ ਨੇ।
ਮਾੜੀ ਜੀ ਭਾਲੇ ਇੱਕ ਬੰਨੇ ਥੋੜੀ ਜੀ।
ਬਿਲਕੁਲ ਜੀ, ਭਲਾਂ ਪਈਆਂ ਨੇ, ਥਣ ਥੁਣ ਵਧੀਆ ਆ, ਚਵਾਈ ਬਹੁਤ ਵਧੀਆ ਨਿਕਲੂ ਹਨਾ ਵੀਰ ਜੀ ਇਹਦੀ।
ਹਾਂਜੀ ਹਾਂਜੀ, ਚੋਣ ਬਹੁਤ ਤਿੱਪਣ ਬਹੁਤ ਪੋਲੀ ਵੀਰ ਜੀ, ਥੋੜੀ ਕੈਮਰੇ ਡਰਦੀ।
ਅੱਛਾ ਜੀ, ਬਿਲਕੁਲ ਬੰਦ। ਵੇਖੋ ਵੀਰ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਵੀ ਪੂਰੀਆਂ ਨੇ, ਲੇਵੇ ਤੇ ਨਾੜਾਂ ਨੂੜਾਂ ਦੇਖ ਚੈੱਕ ਕਰੋ ਜੀ। ਕਿਆ ਬਾਤਾਂ ਆ, ਮਲੱਠੀ ਥਣ।
ਦੇਖ ਸੁੰਬਾ ਥਣ ਤੇ ਮਲੱਠੀ ਥਣ ਵੀਰ ਜੀ, ਇਹ ਮਾਝੇ ਵਾਲੇ ਥਣ ਮਿਲਦੇ ਇਦਾਂ ਦੇ, ਕਿਤੇ ਨਹੀਂ ਥਣ ਮਿਲਦਾ ਇਦਾਂ ਦਾ।
ਬਸ ਬਸ ਬਿਲਕੁਲ ਬਿਲਕੁਲ ਵੀਰ ਜੀ, ਮੈਂ ਨਾ ਕਿਆ ਬਾਤਾਂ ਵੀਰ ਜੀ।
ਤੇ ਨਾੜਾਂ ਵਾਲਾ ਬਹਾਨਾ ਵੱਛੀ ਦਾ। ਦੇਖੋ ਮੇਰੇ ਜਿੱਡੀ ਆ, ਮੇਰੇ ਤੋਂ ਹੀ ਲੰਮੀ ਆ, ਕਿੱਥੇ ਆਉਂਦੀ ਮੇਰੇ ਵਿੱਚ।
ਬਿਲਕੁਲ ਜੀ, ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ,
ਠੀਕ ਹੈ ਵੀਰ ਜੀ। ਵੀਰ ਜੀ ਰੇਟ ਕੀ ਕਰ ਲੈਣਾ ਇਹਦਾ?
ਦੇ ਦਈਏ ਲੱਖ ਦੀ ਵੀਰ ਜੀ,
ਨਹੀਂ ਜਾਇਜ਼ ਹੀ ਜਾਣਦੇ ਹੋ, ਤੁਹਾਡਾ ਰੇਟ ਜਾਇਜ਼ ਹੁੰਦਾ।
ਵੇਖ ਲਓ ਤੂੰ ਦਿੰਦਾ ਨਹੀਂ ਜੋ, ਇਹ ਇੱਥੋਂ ਹੀ ਮਿਲਣੀਆਂ ਜੋ ਲੱਖ ਲੱਖ ਦੀਆਂ।
ਨਹੀਂ ਬਿਲਕੁਲ ਠੀਕ ਹੈ ਜੀ, ਇਹ ਜਾਇਜ਼ ਹੀ ਜਾਣਦੇ ਹੋ।
ਕਿੰਨੇ ਦੀ ਵੀਰ ਜੀ?
ਜਾਇਜ਼ ਕਰ ਲਓ, ਦੱਸੋ ਕੋਈ ਨਾ।
ਅੱਸੀ ਦੇ ਦਈਏ?
ਨਹੀਂ, ਹੋਰ ਜਾਇਜ਼ ਜਾਂਦੇ।
ਕਿੰਨੇ ਦੀ ਤੁਸੀਂ ਦੱਸਣਾ ਹੁਣ? ਮੈਂ ਯਾ ਜੀ ਆਖਿਆ ਵੀ ਦਿੰਦਾ ਨਹੀਂ ਜੋ, ਵੇਖੋ ਵੱਛੀ ਕੀ ਚੀਜ਼ ਆ। ਦੱਸ ਦੋ ਤੁਸੀਂ।
ਬਿਲਕੁਲ ਜਾਇਜ਼ ਸੱਠ ਦੀ ਜਾਂਦੇ ਹੋ, ਅੱਸੀ ਦੀ ਨਾ ਜਾਂਦੇ ਹੋ।
ਨਹੀਂ, ਥੋੜੇ ਜੋ ਸੱਠ ਦੇ।
ਥੋੜੇ।
ਥੋੜੇ ਜੋ।
ਪਚਵੰਜਾ ਦੀ ਜਾਂਦੇ ਹੋ।
ਪੰਜਾਹ ਹੀ ਦੇ ਦਈਏ?
ਜਾਂਦੇ ਹੋ।
ਅਠਤਾਲੀ ਦੀ ਦੇ ਦਈਏ ਵੀਰ ਜੀ?
ਪੰਤਾਲੀ ਦੀ ਜਾਂਦੇ ਹੋ।
ਚਲੋ ਠੀਕ ਹੈ, ਦਏਗਾ ਨਹੀਂ ਏਡੀ ਵੱਛੀ ਕੋਈ, ਵੇਖ ਲਓ।
ਬਿਲਕੁਲ ਜੀ।
ਇਹ ਇੱਥੋਂ ਹੀ ਮਿਲਣੀਆਂ ਜੀ।
ਨਹੀਂ, ਜਾਇਜ਼ ਰੇਟ ਹੈ ਜੀ।
ਵੇਖ ਲਓ ਵੀਰ ਜੀ, ਕੋਈ ਦਏਗਾ ਏਡੀ ਵੱਛੀ?
ਵੱਡੀ ਵੈੜ ਆ ਗਈ ਆ ਪੰਤਾਲੀ ਹਜ਼ਾਰ ਦੀ, ਵੀਰ ਕਹਿੰਦਾ ਵੈੜ ਦੇ ਦਾਂਗੇ।
ਹਾਂ ਨਾ ਹੀ ਪੰਤਾਲੀ ਛੋਟ ਹੀ ਸੌ ਰੁਪਿਆ ਵੀਰ ਜੀ ਹੋਣੀ ਜੋ ਚੋਂ।
ਕਿਆ ਬਾਤਾਂ। ਠੀਕ ਹੈ ਜੀ, ਬਿਲਕੁਲ ਜੀ।
ਠੀਕ ਹੈ ਜੀ। ਭਾਣਾ ਮਿਲੀ ਆ, ਭਾਣਾ ਹੀ ਦੇਤੀ ਆ, ਕੋਈ ਦੇਗਾ ਨਹੀਂ ਇੰਨੇ ਪੰਜ ਜਿਹੜੀ ਮਰਜ਼ੀ ਵੀਡੀਓ ਵੇਖ ਲਓ ਵੀਰ ਜੀ।
ਤੋਰਾ ਵਿਖਾਓ ਇੱਕ ਵਾਰੀ ਫੇਰ।
ਲਓ ਵੀਰ ਜੀ,
ਵੇਖੋ ਵੀਰ ਜੀ, ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਬਾਕੀ ਤੁਸੀਂ ਚੈੱਕ ਕਰੋ ਵੀਰ ਜੀ, ਥਣ ਥੁਣ ਕਿਆ ਬਾਤਾਂ ਨੇ। ਬਿਲਕੁਲ ਜੀ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਥੋੜਾ ਜਿਹਾ ਰੁੱਖਾ ਪਾਨਾ ਆ ਗਿਆ। ਬਾਕੀ ਵੈੜ ਤੇ ਕੀ ਕਹਿਣੇ ਆ ਜੀ, ਕੋਈ ਵੀਰ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਊਗਾ, ਪਸੰਦ ਜ਼ਰੂਰ ਆਊਗੀ ਜੀ। ਰੇਟ ਵੀ ਵੀਰ ਨੇ ਜਾਇਜ਼ ਕਰ ਦਿੱਤਾ।
ਰੇਟ ਪਸੰਦ ਆਉਣਾ ਵੀਰ ਜੀ, ਵੈੜ ਪੈ ਨਾ ਰੇਟ ਪਸੰਦ ਆ ਜਾਏਗਾ।
ਬਿਲਕੁਲ ਜੀ, ਬਿਲਕੁਲ ਜੀ, ਰੇਟ ਜਾਇਜ਼ ਆ ਤੁਹਾਡਾ ਜੀ। ਠੀਕ ਹੈ ਜੀ, ਪੰਤਾਲੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ।
ਰੇਟ ਵੇਖ ਲਓ ਜਾਇਜ਼, ਕੋਈ ਦਿੰਦਾ ਨਹੀਂ ਵੱਛੀ ਇੰਨੇ ਦੀ। ਸੌ ਰੁਪਿਆ ਛੋਟ ਹੀ ਹੋਏਗੀ ਜੀ ਇਹ ਤੋਂ।
ਅੱਛਾ ਠੀਕ ਹੈ ਜੀ, ਕੋਈ ਵੀਰ ਦੂਰੋਂ ਚੱਲ ਕੇ ਆਊ ਕਰ ਦਿਓ ਹਨਾ ਮਾਤਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਅੱਠ ਕਿਲੋ ਦੁੱਧ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਹਾਂਜੀ,
ਕੋਈ ਡਾਕਟਰ ਵੀ ਆ ਭਰਾ ਵੀ ਲਿਆਏ, ਅਸੀਂ ਪਰਸੋਂ ਚੈੱਕ ਕਰਾਈ ਆ।
ਸਾਢੇ ਤਿੰਨ ਮਹੀਨੇ, ਅੱਠ ਕਿਲੋ ਦੁੱਧ।
ਅੱਠ ਕਿਲੋ ਦੁੱਧ ਜੋ ਤੇ ਦੂਸਰਾ ਸੂਆ ਜੇ ਪਹਿਲੇ ਸੂਏ ਕੱਢਿਆ ਨੇ ਬਾਈ ਤੇਈ ਕਿਲੋ ਦੁੱਧ।
ਠੀਕ ਹੈ ਜੀ। ਦੂਜੇ ਸੂਏ ਦੀ ਗੱਭਣ ਆ ਗਾੜੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਹੁਣ ਅੱਠ ਕਿਲੋ ਦੁੱਧ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਆ ਗਈ।
ਹਾਂ ਹਾਂਜੀ ਹਾਂਜੀ। ਚੋਣ ਇੰਨਾ ਇਦਾਂ ਦੀ ਲੱਗੀ, ਛੋਟਾ ਜਿਹਾ ਬੱਚਾ ਭਾਲ ਕੇ ਚੋਲੇਗਾ, ਇੰਨੀ ਚੋਣ ਪੋਲੀ ਹੈ।
ਅੱਛਾ ਜੀ, ਅੱਛਾ ਜੀ, ਕੀ ਕਹਿੰਦੇ ਹੁੰਦੇ ਚੋਣ ਤੋਂ ਇਹ ਕੀ ਬੜੀ ਜੱਬਲ ਅੱਬਲ ਚੋਣ ਤੁਹਾਡੀ ਹੈ ਨਾ ਜੀ, ਬੜੀ ਮਸ਼ਹੂਰ ਹੈ ਤੁਹਾਡੀ ਅੱਬਲ ਚੋਣ।
ਹਾਂ, ਅਬ ਅੱਬਲ ਚੋਣ, ਅੱਬਲ ਚੋਣ ਲੱਗੀ ਵੀਰ ਜੀ, ਅੱਬਲ। ਹਾਂ ਹਾਂਜੀ, ਅੱਬਲ ਚੋਣ, ਕੋਈ ਰੱਸੀ ਨਹੀਂ ਪਾਉਣੀ, ਇੰਨਾ ਗਾੜੀ ਆਟਾ ਸੁੱਟ ਲਓ ਤੇ ਚੋਲੋ ਬਹਿ ਕੇ ਫੱਟੀ ਡਾਹ ਕੇ, ਅੱਬਲ ਚੋਣ ਜਿਹਨੂੰ ਕਹਿ ਦਿੰਦੇ ਆ।
ਤੁਸੀਂ ਬਹੁਤ। ਅੱਛਾ ਜੀ, ਠੀਕ, ਅੱਬਲ ਚੋਣ, ਠੀਕ। ਖੋਲੋ ਵੀਰ ਜੀ।
ਹਾਂਜੀ ਹਾਂਜੀ
ਬਿਲਕੁਲ ਜੀ, ਵੇਖੋ ਜੀ ਵੀਰ ਚਵਾਈ ਵਾਲੇ ਬਹੁਤ ਸਾਫ ਪਸ਼ੂ ਲੈ ਕੇ ਆਉਂਦਾ ਜੀ। ਅੱਬਲ ਚੋਣ ਦੀ ਵੀਰ ਕਹਿ ਦਿੰਦਾ ਵਾ, ਯਾਨੀ ਕਿ ਟੌਪ ਕਲਾਸ ਚੋਣ ਆ ਗਈ ਹੈ ਨਾ ਜੀ, ਇੱਕ ਨੰਬਰ।
ਹਾਂਜੀ ਹਾਂਜੀ।
ਬਿਲਕੁਲ ਚੈੱਕ ਕਰੋ ਵੀਰ ਜੀ,
ਦੇਖੋ ਵਜਨ ਕਿੱਡੀ ਵੱਡੀ ਵੱਛੀ ਆ।
ਫੁੱਲ ਵਜਨ ਆ ਗਿਆ ਵੀਰੇ, ਤੋਕੜ ਗੱਭਣ ਆ ਗਈ ਆ, ਦੁੱਧ ਵੀ ਵੀਰ ਚੰਗਾ ਦੱਸਦਾ, ਰੰਗ ਬਾਜ ਆ, ਚੰਗੀ ਆ ਜੀ, ਥਣ ਥੁਣ ਵਧੀਆ ਲੱਗਿਆ ਵੀਰੇ ਇਹਨੂੰ ਵੀ, ਰਾਜੀ ਫੁੱਲ ਆ।
ਜਿੱਦਣ ਹੀ ਚਰੀ ਜਵਾਰ ਹੋ ਗਈ ਵੀਰ ਜੀ ਦੁੱਧੋਂ, ਫਿਰ ਇਹਨੂੰ ਬਾਰਾਂ ਤੇਰਾਂ ਕਿਲੋ ਚੱਲ ਜਾਣਾ ਵਾ।
ਅੱਛਾ ਜੀ, ਚੰਗੀ ਆ ਜੀ, ਥਣ ਵੀ ਵਧੀਆ ਲੱਗਿਆ, ਥਣ ਚੰਗਾ ਲੱਗਿਆ ਜੀ।
ਹਾਂਜੀ ਹਾਂਜੀ। ਬਹੁਤ ਸੋਹਣਾ ਥਣ ਵੀਰ ਜੀ। ਹਾਂਜੀ ਹਾਂਜੀ।
ਬਿਲਕੁਲ ਰਾਜੀ ਫੁੱਲ ਆ, ਫੇਸ ਕੁਆਲਿਟੀ ਵੀਰ ਜੀ ਚੈੱਕ ਕਰ ਲਓ, ਥਣ ਥੁਣ ਵਧੀਆ ਲੱਗਿਆ, ਰੰਗ ਬਾਜ ਆ ਗਈ ਆ।
ਨਾੜਾ ਵਾਲਾ ਹਵਾਨਾ ਵੇਖੋ।
ਬਿਲਕੁਲ ਵੀਰ ਜੀ, ਠੀਕ ਹੈ ਜੀ, ਚੰਗੀ ਵੈੜ ਹੈ। ਵੀਰ ਜੀ ਕੀ ਰੇਟ ਆ?
ਦੇ ਦੇ ਵੀਰ ਜੀ ਪਚਵੰਜਾ ਦੀ।
ਪਚਵੰਜਾ ਦੀ
ਹਾਂਜੀ,
ਵੇਖ ਲਓ।
ਵੇਖੋ ਕੰਜ ਮਸ਼ੀਨ ਦਿੰਦਾ ਇੰਨੇ ਦੀ ਕੋਈ ਦਿੰਦਾ ਕੋਈ ਗਾਂ ਗੱਭਣ ਆ, ਦੁੱਧ ਵੀ ਦੇਂਦੀ, ਦੁੱਧ ਦਿੰਦੀ ਸੂਪਣਾ ਫੇਰ ਵੀਰ ਜੀ।
ਨਹੀਂ ਠੀਕ ਹੈ, ਚਲੋ ਹੋਰ ਜਾਣ ਦਿਓ, ਜਾਇਜ਼ ਜਾਣ ਦਿਓ।
ਕਿੰਨੇ ਵੀਰ ਜੀ?
ਇੱਕ ਹੀ ਗੱਲ ਕਰਦੀ ਹੈ,
ਇੱਕੋ ਹੀ ਕਰਦੇ
ਪੰਤਾਲੀ ਦੀ ਜਾਣ ਦੋ,
ਚਾਲੀ ਦੇ ਦਿਓ ਵੀਰ ਜੀ,
ਦੋ ਹੋਰ ਛੱਡੋ।
ਅਠੱਤੀ ਹਜ਼ਾਰ ਦੀ ਹਾਂ ਨਾ, ਸੌ ਰੁਪਏ ਛੋੜ ਹੀ ਹੋਏਗੀ ਵੀਰ ਜੀ ਇਹ ਚੋਂ।
ਅੱਛਾ ਜੀ, ਜੈ ਜੈ ਜੀ।
ਹਾਂਜੀ ਜੈ ਜੀ, ਵੇਖੋ ਵੱਛੀ ਕੀ ਆ, ਵਜਨ ਵੇਖੋ ਵੱਛੀ ਦਾ, ਕੋਈ ਕੰਜ ਵੱਛੀ ਨਹੀਂ ਦਿੰਦਾ ਇੰਨੇ ਦੀ।
ਵੇਖੋ ਵੀਰ ਜੀ, ਅਠੱਤੀ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਇਹ ਠੀਕ ਠੀਕ ਹੈ ਜੀ।
ਹਾਂਜੀ, ਦੁੱਧ ਦੇਂਦੀ ਗਾਂ ਗੱਭਣਿਆ।
ਸੱਜਰ ਦਾ ਸੱਜਰ ਦਾ ਚੰਗਾ ਰਿਕਾਰਡ ਹੀ ਵੀਰ ਜੀ ਇਹਦਾ
ਹਾਂਜੀ ਹਾਂਜੀ, ਬਾਈ ਤੇਈ ਕਿਲੋ ਦੁੱਧ ਕੱਢਿਆ ਪਹਿਲੇ ਸੂਏ ਵੀਰ ਜੀ ਨੇ।
ਆ, ਬਾਈ ਤੇਈ ਕਿਲੋ ਕੱਢਿਆ ਹਨਾ ਜੀ।
ਹਾਂਜੀ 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 ਹਾਂਜੀ,
ਰਾਜੀ ਫੁੱਲ ਆ, ਚੰਗੀ ਵੈੜ ਆ ਜੀ। ਠੀਕ ਹੈ ਜੀ। ਵੇਖੋ ਵੀਰ ਜੀ, ਜਾਇਜ਼ ਹੀ ਰੇਟ ਕੀਤਾ ਵੀਰ ਨੇ। ਬਾਕੀ ਹਰ ਇੱਕ ਵੀਰ ਨੂੰ ਬੇਨਤੀ ਹੈ ਵੀਰ ਜੀ, ਆਪ ਵੀ ਇੱਕ ਟਾਈਮ ਜ਼ਰੂਰ ਆਓ, ਆ ਕੇ ਚਵਾਈ ਕਰੋ, ਆਪ ਦੀ ਪਾਸ ਕਰੋ ਜੀ, ਉਹ ਵੀਰ ਜੀ ਤੁਹਾਡਾ ਫਰਜ਼ ਬਣਦਾ ਜੀ।
ਬਸ ਬਸ।
ਠੀਕ ਹੈ ਜੀ, ਜਾਇਜ਼ ਰੇਟ ਆ, ਵਜਨ ਫੁੱਲ ਆ ਗਿਆ ਵੈੜ ਦਾ, ਚੰਗੀ ਆ ਜੀ। ਹਾਂਜੀ ਵੀਰ ਜੀ, ਇਹਦੇ ਬਾਰੇ ਦੱਸਿਓ।
ਇਹ ਵੀਰ ਜੀ ਦੁੱਧ ਛੇ ਕਿਲੋ, ਚੋਣ ਇਦਾਂ ਦੀ ਹੈ ਕਿ ਸਮਰਸੀਬਲ ਮੋਟਰ ਹੀ ਛੱਡੀ ਹੈ ਦੋ ਦੀ।
ਅੱਛਾ ਅੱਛਾ ਜੀ, ਕਿਆ ਬਾਤਾਂ।
ਹਾਂਜੀ ਹਾਂਜੀ, ਤੇ ਛੇ ਕਿਲੋ ਦੁੱਧ ਜੋ ਤੀਹ ਤਰੀਕ ਦਾ ਟੀਕਾ ਲਵਾਇਆ ਜੋ ਆਪ ਇਹਨੂੰ ਮੈਂ।
ਚੈੱਕ ਕਰੋ ਵੀਰ ਜੀ।
ਠੀਕ ਹੈ ਵੀਰ ਜੀ, ਰੱਸੀ ਲਾਉਂਦੀ ਜੋ।
ਵੀਰ ਤੀਹ ਤਰੀਕ ਦਾ ਟੀਕਾ ਗਾਂ ਲੱਗਿਆ।
ਹਾਂਜੀ ਹਾਂਜੀ, ਅੱਜ ਹੋ ਗਈ ਬਾਰਾਂ ਬਾਰਾਂ ਤੇਰਾਂ ਦਿਨ ਅੱਜ ਹੋ ਗਏ ਇਹਨੂੰ।
ਹਾਂਜੀ, ਤੇਰਾਂ ਦਿਨ ਹੋ ਗਏ।
ਹਾਂਜੀ ਹਾਂ, ਤਾਂ ਉਹਦਾ ਟੀਕਾ ਆਪ ਲਵਾਇਆ ਵੀ ਨਹੀਂ, ਪਿਛਲੇ ਘਰ ਦਾ ਆਪ ਲਵਾਇਆ ਟੀਕਾ।
ਚਲੋ ਤੋਕੜ ਮੰਨ ਕੇ ਕੋਈ ਲਵੇ ਹਨਾ ਜੀ, ਦੱਸਣ ਦਾ ਫਰਜ਼ ਹੈ ਹਨਾ ਜੀ, ਦੱਸਿਆ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਛੇ ਕਿਲੋ ਵੀਰ ਜੀ।
ਦੁੱਧ ਕਿੰਨਾ ਦੱਸਿਆ? ਛੇ ਕਿਲੋ।
ਹਾਂਜੀ ਹਾਂਜੀ, ਰੱਸੀ ਨਾ ਹੁੰਦੀ ਜੋ, ਬਾਲਟੀ ਰੱਖ ਕੇ ਆ ਚੋ ਨਜ਼ਾਰਾ ਆ ਜਾਂਦਾ ਅੱਬਲ ਚੋਣ ਇਹਦੀ ਵੀ।
ਅੱਬਲ ਚੋਂ ਨੌ ਵਾਲਾ ਥਣ ਲੱਗਿਆ।
ਹਾਂਜੀ, ਨੌ ਗਲਾ ਥਣ ਵੀਰ ਜੀ, ਚੋਣ ਬਹੁਤ ਹੀ ਨਰਮ ਆ।
ਬਿਲਕੁਲ ਜੀ, ਚੋਣ ਤਾਂ ਵੀਰ ਜੀ ਥਣ ਹੀ ਦੱਸ ਦਿੰਦਾ ਵੀ ਕਿਹੋ ਜਿਹਾ ਥਣ ਲੱਗਿਆ ਹਨਾ ਜੀ।
ਹਾਂਜੀ ਹਾਂਜੀ, ਆ ਦੂਸਰਾ ਪਹਿਲਾ ਸੂਆ ਜੋ ਤਰ੍ਹਾਂ।
ਅੱਛਾ ਜੀ, ਚੰਗੀ ਵੈੜ ਆ ਜੀ, ਸ਼ਾਹੀ ਵਾਲ ਕਰੋਸ ਪਾਨਾ, ਚੰਗੀ ਵੈੜ ਆ।
ਹਾਂਜੀ ਹਾਂਜੀ,
ਦੁੱਧ ਵੀਰ ਜੀ ਸੰਘਣਾ ਹੋਣਾ ਇਹਦਾ ਹੋਣਾ ਨਾ।
ਮੈਂ ਦੁੱਧ ਕੀ ਆ, ਬੂਰੀ ਮਈ ਜਿੱਦਾਂ ਕਿ ਭਲਵਾਨਾਂ ਨੇ ਘੁੱਲ ਵਾਲਾ ਦੁੱਧ ਪੀਂਦੀ ਆ, ਲੋਕੀ ਪੀਂਦੇ ਭਲਵਾਨ, ਉਹ ਦੁੱਧ ਆ ਥੱਲੇ ਦੇ ਇਦਾਂ ਦਾ।
ਅੱਛਾ ਜੀ, ਠੀਕ ਹੈ ਠੀਕ ਹੈ ਜੀ, ਚੰਗਾ ਮੱਖਣ ਵਾਲਾ ਆ।
ਹਾਂਜੀ, ਮੱਖਣ ਵਾਲਾ ਜੀ।
ਠੀਕ ਹੈ ਜੀ। ਵੇਖੋ ਵੀਰ ਜੀ, ਨੌ ਵਾਲਾ ਥਣ ਆ ਗਿਆ, ਵੈੜ ਚੰਗੀ ਆ, ਕਰੋਸ ਆ, ਸ਼ਾਹੀ ਵਾਲ ਚ ਆ ਗਈ ਆ। ਬਾਕੀ ਵੀਰ ਦਾ ਰੇਟ ਵੀ ਜਾਇਜ਼ ਹੀ ਹੋਊਗਾ ਜੀ, ਜਾਇਜ਼ ਵੀਰ ਰੇਟ ਕਰਦਾ। ਵੀਰ ਕੀ ਰੇਟ ਕਰ ਲੈਣਾ ਇਹਦਾ?
ਰੇਟ ਵਿੱਚ ਕਰਦੀ ਤੀਹ ਹਜ਼ਾਰ।
ਤੀਹ ਹਜ਼ਾਰ?
ਹਾਂਜੀ, ਕਿੰਨਾ?
ਨਹੀਂ, ਜਾਇਜ਼ ਹੀ ਜਾਣ ਦੋ, ਇੱਕ ਹੀ ਗੱਲ ਕਰਦੀ ਏ।
ਇੱਕੋ ਹੀ ਕਰ ਦਿਓ ਵੱਡੀ ਜੀ, ਕਰ ਲਓ ਤੁਸੀਂ, ਕਰ ਲਓ, ਮੈਂ ਨਹੀਂ ਕਰਦਾ।
ਵੇਖੋ ਗੁੱਸਾ ਨਾ ਕਰ ਜਿਓ।
ਲਾਉਂਦਾ ਜੋ ਨਹੀਂ ਕੀਤਾ ਵੇਖ ਲਓ।
ਠੀਕ ਹੈ, ਜਾਣ ਦੋ ਫਿਰ ਪੂਰੇ ਪੰਦਰਾਂ ਦੀ,
ਤੇਰਾਂ ਦੀ ਹਾਂ ਨਾ ਵੀਰ ਜੀ, ਹਾਂ ਨਾ ਹੀ ਤੇਰਾਂ ਦੀ, ਸੌ ਰੁਪਇਆ ਛੋਟ ਕੋਈ ਦੇਗਾ ਨਹੀਂ, ਫੰਡਰ ਵਿੱਚ ਨਹੀਂ ਦਿੰਦਾ ਛੇ ਕਿਲੋ ਵਾਲੀ ਬੱਛੀ ਖਲੋ ਵੀ ਜਾਣੀ ਜੋ।
ਤੇਰਾਂ ਦੀ ਨਹੀਂ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਨਹੀਂ ਠੀਕ ਹੈ, ਕਰਨਾ ਵੀ ਵੈੜ ਆ ਹਨਾ ਜੀ।
ਹਾਂਜੀ, ਕੋਈ ਨੁਕਸ ਨਹੀਂ ਅੰਦਰ, ਆਪ ਟੀਕਾ ਲਵਾਇਆ ਮੈਂ।
ਬਿਲਕੁਲ ਜੀ, ਥੋੜਾ ਕੈਮਰੇ ਤੋਂ ਡਰਦੀ ਹੈ ਵੈੜ, ਠੰਡੀ ਸੀ ਲਾ ਵੀਰ ਜੀ ਪੂਰੀ।
ਹਾਂਜੀ ਹਾਂਜੀ, ਆਹ ਰੱਸੀ ਪਾ ਕੇ ਕੋਈ ਗੱਲ ਜਿੱਦਾਂ ਮਰਜੀ ਚਵੋ, ਪਹਾੜਾ ਪਾ ਕੇ।
ਇਹ ਰੱਸੀ ਪਾ ਕੇ ਪਹਾੜਾ ਪਾਲੇ ਗਾੜੀ ਹਨਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਤੇ ਚੋਣ ਚਵਾ ਇੱਕ ਨੰਬਰ।
ਕਿਉਂ ਤਾਂ ਮੈਂ ਨਜ਼ਾਰਾ ਆ ਜਾਂਦਾ ਵੀਰ ਜੀ।
ਠੀਕ ਹੈ ਜੀ, ਤੇਰਾਂ ਹਜ਼ਾਰ ਦੀ ਮਾਂ ਤਾਨ ਕਰ ਦਿਓ, ਕੋਈ ਵੀਰ ਦੂਰੋਂ ਆਊਗਾ ਤੇ
ਹਾਂਜੀ ਹਾਂਜੀ, ਮਾਂ ਦਾ ਕਰਤਾ ਵੀਰ ਜੀ, ਫੰਡਰ ਬੱਛੀ ਦੇ ਦਾ ਇਹਨਾਂ ਦੀ ਕੋਈ,
ਤੇ ਜੇ ਕੋਈ ਵੀਰ ਜੋੜੇ ਜੋੜੇ ਚ ਪਾਊਗਾ ਫੇਰ ਕਰ ਦਿਓ ਮਾਂ ਤਾਨ, ਹੋ ਜਾਣਗੇ ਜੀ।
ਉਹ ਫਿਰ ਘਾਟੇ ਵਾਧੇ ਹੋ ਜਾਣਗੇ, ਉਹ ਹੋ ਜਾਣਗੇ ਜੀ, ਝੁੰਗੇ ਝਾਂਗੇ ਹੋ ਜਾਣਗੇ ਫਿਰ ਜੀ।
ਰੇਟ ਤੁਹਾਡਾ ਜਾਇਜ਼ ਆ ਜੀ।
ਜਾਂ ਦੁਕਾਨਾਂ ਵਾਲੇ ਮੰਗਦੇ ਨੇ ਨਿਆਣੇ ਜਾ ਕੇ, ਫਿਰ ਝੁੰਗੇ ਝਾਂਗੇ ਵੱਖਰੇ ਹੋ ਜਾਣਗੇ।
ਆਹੋ ਬਿਲਕੁਲ ਜੀ, ਨਾ ਖੁੱਲੀਆਂ ਛੋਟਾਂ ਕਰਿਓ ਵੀਰਾਂ ਨੂੰ, ਕਿਰਾਇਆ ਬੜਾ ਬੜਾ ਪੈ ਜਾਂਦਾ ਜੇ ਦੂਰੋਂ ਆਉਂਦਿਆਂ ਨੂੰ, ਤੇ ਜਾਇਜ਼ ਕਰਾ ਹੋਰ ਹੋਰ ਮਾਂ ਤਾਨ ਕੋਈ ਨਾ ਕਰ ਦਿਓ, ਰੇਟ ਤੁਹਾਡਾ ਜਾਇਜ਼ ਆ।
ਹਾਂਜੀ ਹਾਂਜੀ ਹਾਂਜੀ, ਕਰਦਾ ਕਰਦਾ ਵੀਰ ਮਾਂ ਤਾਂ।
ਬਿਲਕੁਲ ਜੀ।
ਹਾਂਜੀ
ਵੇਖੋ ਵੀਰ ਜੀ, ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਹਰ ਵੀਡੀਓ ਦੇ ਵਿੱਚ, ਵੀਰ ਜੀ ਤੁਸੀਂ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆਪਣੀ ਚਵਾਈ ਕਰੋ, ਪਾਸ ਕਰੋ ਜੀ। ਜੇ ਨਹੀਂ ਆ ਸਕਦੇ ਵੀਡੀਓ ਕਾਲ ਤੇ ਜ਼ਰੂਰ ਚਵਾਓ ਜੀ।
ਵੀਰ ਜੀ, ਇਹ ਜਿੰਨਾ ਮੁੱਲ ਕਰ ਰਿਹਾ ਇੰਨੀ ਵੱਛੀ ਦੇਗਾ ਕੋਈ ਬਾਹਰੋਂ?
ਨਹੀਂ ਜਾਇਜ਼ ਵੀਰ, ਨਹੀਂ ਜਾਇਜ਼ ਹੈ।
ਦੇਗਾ ਕੋਈ ਵੱਛੀ? ਕੋਈ ਨਹੀਂ ਦੇਗਾ। ਭਾਣਾ ਮਿਲੀ, ਭਾਣਾ ਹੀ ਦੇ ਦੇਣੀ ਹੈ ਵੱਛੀ। ਵੇਖੋ ਨਾੜਾ ਕੀ ਆ, ਦੇਖੋ ਬਲੇਵੇਂ ਪਏ ਜਿੱਦਾਂ ਆਪਣੀਆਂ ਮੇਰੇ ਹੱਥ ਨਹੀਂ ਪਈਆਂ ਜਿੱਦਾਂ ਨਾੜਾਂ ਦੇ, ਆਹ ਵੇਖ ਲਓ, ਤੇ ਇਦਾਂ ਹੀ ਨਾੜਾਂ ਪਈਆਂ ਵੇਖ ਲਓ।
ਕਿਆ ਬਾਤਾਂ ਜੀ, ਕੀ ਕਹਿਣੇ। ਬਿਲਕੁਲ ਬਿਲਕੁਲ, ਨਹੀਂ ਠੀਕ ਹੈ, ਬਿਲਕੁਲ ਜੀ, ਬਿਲਕੁਲ ਵੀਰ ਜੀ, ਜਾਇਜ਼ ਰੇਟ ਆ ਤੁਹਾਡਾ।
ਠੀਕ ਹੈ ਵੀਰ ਜੀ,
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਬਾਹਠ ਚਾਰ ਅਠਾਨਵੇਂ ਜੀ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।